ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਅੱਜ ਆਪਾਂ ਲੈ ਕੇ ਬਹੁਤ ਹੀ ਜ਼ਿਆਦਾ ਸੋਹਣੇ ਪਾਰਟੀ ਵੀਅਰ ਸੂਟ ਲੈ ਕੇ ਆਏ ਹਾਂਗੇ, ਜੋ ਕਿ ਤੁਸੀਂ ਡਿਜ਼ਾਈਨ ਸਿਲੈਕਟ ਕਰਕੇ ਹਨ ਇਹਨਾਂ ਨੂੰ ਕੋਈ ਵੀ ਫੈਬਰਿਕ, ਕੋਈ ਕੋਈ ਵੀ ਕਲਰ ਤੇ ਤੁਸੀਂ ਰੈਡੀ ਕਰਾ ਸਕਦੇ ਹੋਗੇ। ਸਭ ਤੋਂ ਪਹਿਲਾ ਸੂਟ, ਜੋ ਕਿ ਕਾਫੀ ਸਾਰੇ ਸੂਟ ਆਪਾਂ ਬਣਾ ਚੁੱਕੇ ਹਾਂਗੇ ਭੈਣਾਂ ਦੇ, ਰਿਪੀਟ ਆਰਡਰ ਨੇਗੇ। ਤੁਸੀਂ ਦੇਖ ਸਕਦੇ ਹੋ ਬਹੁਤ ਹੀ ਪਿਆਰਾ ਜਿਹਾ ਵਰਕ ਕੀਤਾ ਹੋਇਆ ਜੀ। ਸਭ ਤੋਂ ਪਹਿਲਾਂ ਇਹਦਾ ਆ ਜਾਊਗਾ ਜੀ ਨੈਕ ਆ ਜਾਊਗਾ। ਏ ਲਾਈਨ ਦੇ ਵਿੱਚ ਸੂਟ ਆਪਾਂ ਰੈਡੀ ਕੀਤਾ ਹੈਗਾ, ਬਹੁਤ ਹੀ ਜ਼ਿਆਦਾ ਸੋਹਣਾ। ਜਿੱਦਾਂ ਕਿ ਇਹ ਹੈ ਨਾ ਸਾਰਾ ਵਰਕ ਹੈ ਜੀ, ਇਹ ਨੈਕ ਦਾ ਕੀਤਾ ਹੋਇਆ ਹੈਗਾ। ਵੀ ਸ਼ੇਪ ਸਾਰਾ ਜਿਹੜਾ ਕੰਮ ਹੈ ਜੀ ਆਰੀ ਲਗਾ ਕੇ, ਆਰੀ ਦਾ ਹੈਗਾ ਤੇ ਪੈਚ ਲਗਾ ਕੇ ਆਪਾਂ ਕੰਮ ਕੀਤਾ ਹੈਗਾ। ਤੇ ਫਿਰ ਨੀਚੇ ਏ ਲਾਈਨ ਦੇ ਵਿੱਚ ਆਪਾਂ ਇਹ ਸਾਰਾ ਫਰੰਟ ਲੁੱਕ ਹੈ ਕਿ ਘੇਰਾ ਰੱਖਿਆ ਹੈਗਾ। ਤੇ ਨੈਕਸਟ ਆ ਜਾਊਗਾ ਜੀ ਇਹ ਬਾਹਾਂ ਦਾ ਕੰਮ ਆ ਜਾਊਗਾ। ਤੁਸੀਂ ਦੇਖ ਸਕਦੇ ਹੋਗੇ ਇਹ ਬਾਜੂ ਦਾ ਕੰਮ ਹੈ ਜੀ ਤੇ ਬਾਟਮ ਦਾ ਵਰਕ ਵੀ ਸੇਮ ਹੈ, ਜਿੱਦਾਂ ਕਿ ਆਪਾਂ ਬਾਹਾਂ ਤੇ ਕੀਤਾ ਹੈਗਾ ਉਦਾਂ ਹੀ ਬਾਟਮ ਦਾ ਵਰਕ ਹੈਗਾ। ਲਓ ਜੀ, ਇਹ ਵਾਲਾ ਜਿਹੜਾ ਵਰਕ ਹੈਗਾ ਇਹ ਬਾਟਮ ਦਾ ਆ ਜਾਊਗਾ ਤੇ ਇਹਨੂੰ ਤੁਸੀਂ ਕੋਈ ਵੀ ਫੈਬਰਿਕ ਤੇ ਰੈਡੀ ਕਰਾ ਸਕਦੇ ਹੋ, ਕੋਈ ਵੀ ਕਲਰ ਤੇ। ਨੈਕਸਟ ਡਿਜ਼ਾਈਨ ਹੈ ਜਿਹੜਾ, ਇਹ ਆਪਾਂ ਕਾਫੀ ਸਾਰੇ ਸੂਟ ਪਹਿਲਾਂ ਸੇਲ ਕਰ ਚੁੱਕੇ ਹਾਂਗੇ। ਲਓ ਜੀ, ਬਹੁਤ ਹੀ ਪਿਆਰਾ ਜਿਹਾ ਵਰਕ ਕੀਤਾ ਹੋਇਆ। ਸਭ ਤੋਂ ਪਹਿਲਾਂ ਆ ਜਾਊਗਾ ਜੀ ਇਹਦਾ ਨੈਕ, ਤੁਸੀਂ ਦੇਖ ਸਕਦੇ ਹੋ ਆਰੀ ਦੇ ਵਿੱਚ ਹੈ ਵੀ ਸਾਰਾ, ਤੇ ਨੈਕ ਦਾ ਸਟਾਈਲ ਦੇਖ ਸਕਦੇ ਹੋਗੇ। ਤੇ ਫਿਰ ਇਸ ਤਰ੍ਹਾਂ ਹੈਗੀਆਂ ਨੇ ਇਹ ਬਾਹਾਂ ਬਣੀਆਂ ਹੋਈਆਂ ਨੇਗੀਆਂ, ਇਸ ਤਰ੍ਹਾਂ ਬਾਜੂ ਦੇ ਉੱਪਰ ਕੰਮ ਹੈਗਾ। ਠੀਕ ਹੈ ਜੀ। ਫਿਰ ਆ ਜਾਊਗਾ ਜੀ ਬੈਕ, ਬੈਕ ਨੈਕ ਵੀ ਬਣਿਆ ਹੋਇਆ ਹੈਗਾ ਇਹਦਾ ਤੇ ਨਾਲ ਹੈਗਾ ਹੈਗਾ ਫਿਰ ਇਸ ਤੋਂ ਬਾਅਦ ਬਾਟਮ ਦੇ ਉੱਪਰ ਵਰਕ ਹੈਗਾ। ਇਸ ਤਰ੍ਹਾਂ ਇਹ ਬਾਟਮ ਦੇ ਉੱਪਰ ਵਰਕ ਆ ਜਾਊਗਾ ਇਹ ਵਾਲਾ। ਠੀਕ ਹੈ ਜੀ। ਤੇ ਨੈਕਸਟ ਸੂਟ ਹੈਗਾ ਚੈੱਕ ਦੇ ਵਿੱਚ ਬਣ ਕੇ ਆਏ ਨੇ ਜੀ। ਕਿਸੇ ਵੀ ਭੈਣ ਨੂੰ ਚਾਹੀਦੇ ਨੇ ਤਾਂ ਤੁਸੀਂ ਆਰਡਰ ਕਰ ਸਕਦੇ ਹੋ ਇਹ ਵਾਲੇ ਸੂਟ। ਕਾਫੀ ਜ਼ਿਆਦਾ ਇਹ ਭੈਣਾਂ ਨੂੰ ਪਸੰਦ ਆਏ ਨੇਗੇ ਇਹ ਵਾਲੇ ਸੂਟ। ਲਓ ਜੀ, ਜਿੱਦਾਂ ਕਿ ਸੇਮ ਹਨਾ ਇਹ ਘੇਰਾ ਬਣਿਆ ਹੋਇਆ ਜੀ। ਫਿਰ ਇਸ ਤੋਂ ਬਾਅਦ ਸੈਂਟਰ ਦੇ ਵਿੱਚ ਬੂਟੀ ਆ ਜਾਊਗੀ, ਬਾਹਾਂ ਆ ਜਾਣਗੀਆਂ ਤੇ ਬਾਟਮ ਦੇ ਉੱਪਰ ਵਰਕ ਆ ਜਾਊਗਾ ਇਸ ਤਰ੍ਹਾਂ। ਤੁਸੀਂ ਦੇਖ ਸਕਦੇ ਹੋ ਇਹ ਸਾਰਾ ਬਾਟਮ ਦੇ ਉੱਪਰ ਵਰਕ ਕੀਤਾ ਹੋਇਆ ਜੀ। ਠੀਕ ਹੈ। ਤੇ ਸੇਮ ਦੋ ਸੂਟ ਮਿਲ ਜਾਣਗੇ ਇਹਦੇ ਨਾਲ ਦੇ, ਜਿੱਦਾਂ ਕਿ ਇਹ ਵੀ ਸੂਟ ਸੇਮ ਰੈਡੀ ਕੀਤਾ ਹੋਇਆ ਹੈਗਾ। ਤੇ ਨੈਕਸਟ ਜਿੱਦਾਂ ਕਿ ਭੈਣਾਂ ਨੇ ਹਨਾ ਮੋਟੇ ਸੂਟ ਆਪਾਂ ਪਾਏ ਸੀ, ਪਸੰਦ ਕੀਤੇ ਤੇ ਉਸ ਤੇ ਆਪਾਂ ਇਸ ਤਰ੍ਹਾਂ ਵਰਕ ਕੀਤਾ ਹੈਗਾ। ਤੁਸੀਂ ਦੇਖ ਸਕਦੇ ਹੋਗੇ ਬਹੁਤ ਹੀ ਪਿਆਰਾ ਜਿਹਾ ਵਰਕ ਹੈਗਾ। ਤੁਸੀਂ ਵੀ ਇਦਾਂ ਹਨਾ ਪ੍ਰਿੰਟ ਸੂਟਾਂ ਨੂੰ ਸੋਹਣਾ ਸੋਹਣਾ ਡਿਜ਼ਾਈਨ ਕਰਵਾ ਸਕਦੇ ਹੋ ਸੂਟਸ ਹਨਾ, ਜਿੱਦਾਂ ਕਿ ਦੇਖ ਸਕਦੇ ਹੋਗੇ। ਪਹਿਲਾਂ ਸਭ ਤੋਂ ਪਹਿਲਾਂ ਆ ਜਾਊਗਾ ਇਹ ਨੈਕ ਦਾ ਸਟਾਈਲ ਆ ਜਾਊਗਾ ਤੇ ਵਿੱਚ ਬੂਟੀ ਆ ਜਾਊਗੀ।
ਠੀਕ ਹੈ ਜੀ, ਇਹ ਆ ਜਾਊਗਾ ਜੀ ਘੇਰਾ। ਤੇ ਫਿਰ ਨੈਕਸਟ ਆ ਜਾਊਗਾ ਜੀ ਬਾਹਾਂ ਦੇ ਉੱਪਰ ਵਰਕ ਆ ਜਾਊਗਾ। ਤੁਸੀਂ ਦੇਖ ਸਕਦੇ ਹੋ ਪ੍ਰਿੰਟ ਸੂਟ ਹਨਾ, ਇਦਾਂ ਡਿਜ਼ਾਈਨ ਕਰ ਲਿਆ ਕਰੋ, ਬਹੁਤ ਸੋਹਣੇ ਲੱਗਦੇ ਨੇਗੇ। ਤੇ ਇਸ ਤੋਂ ਬਾਅਦ ਇਹਦੀ ਬਾਟਮ ਤੁਸੀਂ ਚੈੱਕ ਕਰ ਸਕਦੇ ਹੋਗੇ। ਬਾਟਮ ਦੇ ਉੱਪਰ ਆਪਾਂ ਬਹੁਤ ਹੀ ਸੋਹਣਾ ਜਿਹਾ ਕੰਮ ਕਰਵਾਇਆ ਹੈਗਾ। ਲਓ ਜੀ, ਤੇ ਫਿਰ ਨੈਕਸਟ ਸੂਟ ਹੈਗਾ ਜੀ ਬਰਾਸ਼ੋ ਦੇ ਵਿੱਚ ਆਪਾਂ ਤਿਆਰ ਕੀਤਾ, ਬਹੁਤ ਹੀ ਪਿਆਰੀ ਜਿਹੀ ਲੁੱਕ ਆਈ ਹੈਗੀ। ਬਰਾਸ਼ੋ ਦੇ ਵਿੱਚ ਤੁਸੀਂ ਇਦਾਂ ਸੋਹਣੇ ਸੋਹਣੇ ਸੂਟ ਨੇਗੇ ਜਿਹੜੇ ਰੈਡੀ ਕਰਾ ਸਕਦੇ ਹੋਗੇ। ਲਓ ਜੀ, ਸਭ ਤੋਂ ਪਹਿਲਾਂ ਤੁਸੀਂ ਨੈਕ ਦਾ ਸਟਾਈਲ ਦੇਖ ਸਕਦੇ ਹੋਗੇ। ਨੈਕ ਦੇ ਉੱਪਰ ਆਪਾਂ ਪੈਚ ਲਗਾ ਕੇ ਵਰਕ ਕੀਤਾ ਹੈਗਾ। ਠੀਕ ਹੈ ਜੀ, ਫਿਰ ਇਸ ਤੋਂ ਬਾਅਦ ਆ ਜਾਊਗਾ ਜੀ ਬਾਹਾਂ ਦੇ ਉੱਪਰ ਕੰਮ ਕੀਤਾ ਹੈਗਾ, ਬਰਾਸ਼ੋ ਦੇ ਵਿੱਚ ਹੈ ਜੀ। ਤੇ ਇਸ ਤੋਂ ਬਾਅਦ ਫਿਰ ਆਪਾਂ ਵੈਲਵਟ ਦੀ ਬਾਟਮ ਰੱਖੀ ਹੈਗੀ ਨਾਲ। ਭੈਣ ਹੋਣਾਂ ਨੇ ਜਿੱਦਾਂ ਆਪਾਂ ਨੂੰ ਆਰਡਰ ਦਿੱਤਾ ਉਸ ਅਕੋਰਡਿੰਗ ਆਪਾਂ ਸੂਟ ਹੈ ਜਿਹੜਾ ਰੈਡੀ ਕਰਾਇਆ ਹੈਗਾ। ਤੁਸੀਂ ਵਰਕ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋਗੇ। ਇਸ ਤਰ੍ਹਾਂ ਤੁਸੀਂ ਕੰਮ ਆਪਣੇ ਤੋਂ ਕਰਵਾ ਸਕਦੇ ਹੋ ਜੀ। ਬਹੁਤ ਹੀ ਜ਼ਿਆਦਾ ਪਿਆਰਾ ਜਿਹਾ ਸੂਟ ਬਣਿਆਗਾ। ਲਓ ਜੀ, ਤੇ ਹੁਣ ਨੈਕਸਟ ਸੂਟ ਆਪਾਂ ਤੁਹਾਨੂੰ ਦਿਖਾਉਣੇ ਆ ਜੀ, ਹੈਂਡ ਵਰਕ ਦੇ ਵਿੱਚ ਹੈਗਾ। ਲਓ ਜੀ, ਇੱਕ ਤੁਹਾਨੂੰ ਮਸ਼ੀਨ ਵਰਕ ਦੇ ਵਿੱਚ ਨਵਾਂ ਡਿਜ਼ਾਈਨ ਸ਼ੋ ਕਰ ਦਿਆਂਗੇ, ਪਸ਼ਮੀਨੇ ਦੇ ਉੱਪਰ ਹੈਗਾ। ਸਭ ਤੋਂ ਪਹਿਲਾਂ ਆ ਜਾਊਗਾ ਜੀ ਇਹਦਾ ਨੈਕ ਬਣਿਆ ਹੋਇਆ, ਤੁਸੀਂ ਦੇਖ ਸਕਦੇ ਹੋਗੇ। ਇਸ ਤਰ੍ਹਾਂ ਬਾਦਲਾ ਲਗਾ ਕੇ ਆਪਾਂ ਕੰਮ ਕੀਤਾ ਹੈਗਾ। ਜਿਹੜਾ ਇਹ ਵਰਕ ਹੈ ਜੀ, ਇਹ ਸਾਰਾ ਆਰੀ ਤੇ ਪਫ ਦਾ ਮਿਕਸ ਆਪਾਂ ਕੰਮ ਕੀਤਾ ਹੈਗਾ। ਤੇ ਫਿਰ ਸੈਂਟਰ, ਸੌਰੀ, ਘੇਰੇ ਦੇ ਉੱਪਰ ਇਸ ਤਰ੍ਹਾਂ ਕਾਰਨਰ ਆ ਜਾਣਗੇ। ਲਓ ਜੀ, ਤੁਸੀਂ ਵਰਕ ਦੇਖ ਸਕਦੇ ਹੋਗੇ। ਫਿਰ ਨੈਕਸਟ ਆ ਜਾਊਗਾ ਜੀ ਬਾਹਾਂ ਦੇ ਉੱਪਰ ਕੰਮ ਆ ਜਾਊਗਾ ਇਹਦੇ ਇਸ ਤਰ੍ਹਾਂ। ਇਹ ਬਾਹਾਂ ਦੇ ਉੱਪਰ ਵਰਕ ਕੀਤਾ ਹੋਇਆ। ਠੀਕ ਹੈ ਜੀ, ਇਹਨੂੰ ਤੁਸੀਂ ਮਤਲਬ ਜਿੱਦਾਂ ਕਿ ਹੁਣ ਮੌਸਮ ਚੇਂਜ ਹੋ ਰਿਹਾ ਗਾ, ਤੁਸੀਂ ਮਤਲਬ ਗਰਮੀਆਂ ਵਾਲੇ ਸੂਟ ਦੇ ਉੱਪਰ ਰੈਡੀ ਕਰਾ ਸਕਦੇ ਹੋ ਇਹ ਵਾਲਾ ਵਰਕ ਹੈ ਨਾ, ਕੋਈ ਵੀ ਸਟੱਫ ਦੇ ਉੱਪਰ ਰੈਡੀ ਕਰਵਾ ਸਕਦੇ ਹੋਗੇ। ਤੇ ਫਿਰ ਨੈਕਸਟ ਸੂਟ ਹੈਗਾ ਜੀ। ਹਾਂਜੀ, ਇਹ ਆਪਾਂ ਨਾ ਜਿੱਦਾਂ ਕਿ ਸਿਲਕ ਬੂਟੀ ਆਪਾਂ ਫੈਬਰਿਕ ਲੈ ਕੇ ਆਏ ਸੀਗੇ। ਤੁਸੀਂ ਡਿਜ਼ਾਈਨ ਦੇਖ ਸਕਦੇ ਹੋ ਆਪਾਂ ਕਿੰਨਾ ਜ਼ਿਆਦਾ ਸੋਹਣਾ ਤਿਆਰ ਕੀਤਾ ਹੈਗਾ। ਤੇ ਇਸ ਤੋਂ ਇਹ ਆਪਾਂ ਨੈਕ ਬਣਾਇਆ, ਆਰੀ ਦੇ ਵਿੱਚ ਬਣਾਇਆ ਜੀ ਕੰਮ ਸਾਰਾ। ਤੇ ਇਸ ਤੋਂ ਬਾਅਦ ਆ ਜਾਣਗੀਆਂ ਇਹ ਵਾਲੀਆਂ ਆ ਜਾਣਗੀਆਂ ਬਾਹਾਂ ਆ ਜਾਣਗੀਆਂ। ਤੇ ਇਹਦੇ ਨਾਲ ਹੈਗਾ ਸੀ ਇਦਾਂ ਕੰਟਰਾਸਟ ਸੀਗਾ, ਡਾਟਸ ਵਾਲੀ ਬੂਟੀ ਸੀਗੀ। ਤੇ ਇਸ ਤਰ੍ਹਾਂ ਹੀ ਆਪਾਂ ਰੱਖਿਆ ਸੀ ਪੌਂਚਿਆਂ ਦੇ ਉੱਪਰ ਕੰਮ। ਨਵੀਂ ਜਿਹੀ ਚੀਜ਼ ਹੈ, ਨਵੀਂ ਜਿਹੀ ਲੁੱਕ ਹੈਗੀ। ਇਸ ਤਰ੍ਹਾਂ ਤੁਸੀਂ ਇਹ ਵਾਲੇ ਡਿਜ਼ਾਈਨ ਨੇਗੇ ਜਿਹੜੇ ਤਿਆਰ ਕਰਾ ਸਕਦੇ ਹੋਗੇ। ਤੇ ਇਹਦੇ ਮੈਂ ਤੁਹਾਨੂੰ ਕਲਰ ਸ਼ੋ ਕਰ ਦਿੰਨੀ ਆ ਵੀ ਤੁਸੀਂ ਹਨਾ ਕਿਹੜਾ ਕਲਰ ਇਹਦੇ ਵਿੱਚ ਲੈ ਕੇ ਸਿਲੈਕਟ ਕਰਕੇ ਜਿੱਦਾਂ ਕਿ ਤੁਸੀਂ ਆਪਣਾ ਆਰਡਰ ਦੇ ਸਕਦੇ ਹੋਗੇ। ਸਭ ਤੋਂ ਪਹਿਲਾਂ ਆ ਜਾਊਗਾ ਜੀ ਪੀਚ ਕਲਰ ਆ ਜਾਊਗਾ, ਇਹਦੇ ਨਾਲ ਇਸ ਤਰ੍ਹਾਂ ਬਾਟਮ ਰਹੂਗੀ। ਠੀਕ ਹੈ ਜੀ, ਤੁਸੀਂ ਚੈੱਕ ਕਰ ਸਕਦੇ ਹੋਗੇ ਇਦਾਂ।
ਠੀਕ ਹੈ। ਤੇ ਫਿਰ ਆ ਜਾਊਗਾ ਜੀ powder blue powder blue blue colour ਹੈਗਾ ਤੇ ਇਹ ਹੈਗਾ ਜੀ ਡਾਟਸ ਵਾਲੀ ਬਾਟਮ ਹੈਗੀ, ਇਹ ਵਾਲੀ ਸ਼ਰਟ ਹੈਗੀ। ਪਾਊਡਰ ਬਲੂ ਕਲਰ ਬਹੁਤ ਹੀ ਜ਼ਿਆਦਾ ਟ੍ਰੈਂਡ ਦੇ ਵਿੱਚ ਹੈਗਾ। ਤੇ ਫਿਰ ਹੈਗਾ ਫਰੋਜ਼ੀ। ਦੇਖੋ ਨਾ, ਤੁਸੀਂ ਕੋਈ ਵੀ ਇਹਦੇ ਵਿੱਚੋਂ ਸਿਲੈਕਟ ਕਰਦੇ ਹੋਗੇ, ਕੰਮ ਨੂੰ ਜਚਾਉਣਾ ਸਾਡੀ ਜ਼ਿੰਮੇਵਾਰੀ ਹੈ ਕਿ ਤੁਸੀਂ ਬੇਫਿਕਰ ਹੋ ਕੇ ਤੁਸੀਂ ਆਪਣਾ ਆਰਡਰ ਦੇ ਸਕਦੇ ਹੋਗੇ। ਲਓ ਜੀ, ਨੈਕਸਟ ਇਦਾਂ ਆ ਜਾਊਗਾ, ਇਹ ਵਾਲੀ ਆ ਜਾਊਗੀ ਡਾਟਸ ਵਾਲੀ ਬਾਟਮ ਹੈਗੀ ਤੇ ਇਦਾਂ ਇਹ ਵਾਲੇ ਸਟੱਫ ਦੇ ਵਿੱਚ ਮੈਂ ਤੁਹਾਨੂੰ ਸ਼ੋਅ ਕਰ ਰਹੀ ਹੈਗੀ। ਜਿੱਦਾਂ ਕਿ ਇਹ ਤੁਹਾਨੂੰ ਪਸੰਦ ਆਉਂਦਾ ਤਾਂ ਤੁਸੀਂ ਆਰਡਰ ਦੇ ਸਕਦੇ ਹੋਗੇ। ਤੇ ਹੁਣ ਆਪਾਂ ਤੁਹਾਨੂੰ ਦੋ ਹੈਂਡ ਵਰਕ ਦੇ ਸੂਟ ਆਪਣੇ ਰੈਡੀ ਹੋ ਕੇ ਆਏ ਨੇਗੇ। ਤੁਸੀਂ ਇਹ ਵਾਲੇ ਸੂਟ ਜੇ ਰੈਡੀ ਕਰਵਾਉਣਾ ਚਾਹੁੰਦੇ ਹੋਗੇ ਤਾਂ ਆਰਡਰ ਦੇ ਸਕਦੇ ਹੋਗੇ। ਲਓ ਜੀ, ਸਭ ਤੋਂ ਪਹਿਲਾਂ ਇਹ ਆਪਾਂ ਮਤਲਬ ਖਾਦੀ ਦੇ ਉੱਪਰ ਰੈਡੀ ਕੀਤਾ ਹੈਗਾ। ਬਹੁਤ ਵਧੀਆ ਆਪਾਂ ਮਤਲਬ ਲਾਈਟ weight ਖਾਦੀ ਹੈਗੀ, ਫੈਬਰਿਕ ਬਹੁਤ ਜ਼ਿਆਦਾ ਸੋਹਣਾ ਆਪਾਂ ਲਗਾਇਆ ਹੈਗਾ। ਤੇ ਸਭ ਤੋਂ ਪਹਿਲਾਂ ਆ ਜਾਊਗਾ ਨੈਕ ਦਾ ਸਟਾਈਲ, ਤੁਸੀਂ ਦੇਖ ਸਕਦੇ ਹੋਗੇ। ਫਿਰ ਸੈਂਟਰ ਦੇ ਵਿੱਚ ਬੂਟੀ ਆ ਜਾਊਗੀ ਸਾਰੇ, ਹਨਾ। ਤੁਸੀਂ ਦੇਖੋ ਨਾ, ਵਰਕ ਦੀ ਫਿਨਿਸ਼ਿੰਗ ਤੁਹਾਡੇ ਸਾਹਮਣੇ ਆ ਜੀ, ਚੈੱਕ ਕਰ ਸਕਦੇ ਹੋਗੇ। ਤੇ ਫਿਰ ਘੇਰਾ ਆ ਜਾਊਗਾ। ਲਓ ਜੀ, ਘੇਰੇ ਦੇ ਉੱਪਰ ਵਰਕ ਕੀਤਾ ਹੋਇਆ ਹੈਗਾ। ਤੇ then ਫਿਰ ਹੈਗਾ ਜੀ ਇਸ ਤਰ੍ਹਾਂ ਮਤਲਬ ਬਾਵਾਂ ਨੇਗੀਆਂ ਇਹ ਵਾਲੀਆਂ, ਬਾਜੂ ਦੇ ਉੱਪਰ ਕੰਮ ਕੀਤਾ ਹੋਇਆ ਹੈਗਾ, ਤੁਸੀਂ ਦੇਖ ਸਕਦੇ ਹੋਗੇ। ਫਿਰ ਇਸ ਤੋਂ ਬਾਅਦ ਹੈਗੀ ਹੈਗੀ ਬਾਟਮ ਹੈ ਜੀ, ਬਾਟਮ ਦੇ ਉੱਪਰ ਵਰਕ ਕੀਤਾ ਹੋਇਆ ਹੈਗਾ। ਲਓ ਜੀ, ਇਹ ਬਾਟਮ ਦੇ ਉੱਪਰ ਕੰਮ ਆ ਜਾਊਗਾ ਇਸ ਤਰ੍ਹਾਂ। ਵਰਕ ਦੀ ਫਿਨਿਸ਼ਿੰਗ ਦੇਖ ਸਕਦੇ ਹੋ। ਤੇ ਦੁਪੱਟੇ ਦੇ ਵਿੱਚ ਵੀ ਆਪਾਂ ਡਾਟਸ ਪਾਏ ਨੇਗੇ, ਬਹੁਤ ਹੀ ਜ਼ਿਆਦਾ ਸੋਹਣਾ ਕੰਮ ਕੀਤਾ ਹੈਗਾ। ਤੁਸੀਂ ਦੇਖੋ ਹਨਾ, ਫਿਨਿਸ਼ਿੰਗ ਚੈੱਕ ਕਰੋ। ਤੇ ਨੈਕਸਟ ਇੱਕ ਤੁਹਾਨੂੰ ਸੂਟ ਆਪਾਂ ਹੋਰ ਸ਼ੋਅ ਕਰ ਦਿੰਨੇ ਆਂਗੇ। ਇਹ ਆਪਾਂ ਬਰਾਸ਼ੋ ਦੇ ਵਿੱਚ ਹਨਾ, ਹੈਂਡ ਦੇ ਵਿੱਚ ਬਣਾਇਆ ਹੈਗਾ ਸੂਟ ਸਾਰਾ। ਜੇ ਤੁਹਾਨੂੰ ਇਹ ਪਸੰਦ ਆਉਂਦਾ ਹੈਗਾ ਸੂਟ ਤਾਂ ਤੁਸੀਂ ਆਪਣਾ ਆਰਡਰ ਦੇ ਸਕਦੇ ਹੋ ਜੀ। ਲਓ ਜੀ, ਸਭ ਤੋਂ ਪਹਿਲਾਂ ਆ ਜਾਊਗਾ ਜੀ ਇਹ ਫਰੰਟ ਦੇ ਉੱਪਰ ਜਿੱਦਾਂ ਕਿ ਚਾਕ ਬਣੇ ਹੋਏ ਨੇਗੇ ਹਨਾ, ਤੇ ਮਤਲਬ ਘੇਰਾ ਹੈਗਾ, ਪੈਚ ਲਗਾ ਕੇ ਆਪਾਂ ਕੰਮ ਕੀਤਾ। ਨੈਕ ਕੁਛ ਵੀ ਨਹੀਂ ਸੀਗਾ ਇਹਦਾ ਰੈਡੀ ਕੀਤਾ ਹੋਇਆ। ਤੇ ਇਸ ਤੋਂ ਬਾਅਦ ਆ ਜਾਊਗਾ ਜੀ ਇਹ ਬਾਹਾਂ ਦੇ ਉੱਪਰ ਕੰਮ ਆ ਜਾਊਗਾ। ਠੀਕ ਹੈ ਜੀ, ਬਾਹਾਂ ਦੇ ਉੱਪਰ ਵਰਕ ਆ ਜਾਊਗਾ। ਫਿਰ then ਆਪਾਂ ਇਹਦੇ ਨਾਲ ਰੱਖੀ ਹੈਗੀ ਬਾਟਮ ਬਰਾਸ਼ੋ ਦੀ ਰੱਖੀ ਹੈਗੀ, ਸੌਰੀ ਵੈਲਵਟ ਦੀ ਰੱਖੀ ਹੈਗੀ। ਇਸ ਤਰ੍ਹਾਂ ਆਪਾਂ ਮਤਲਬ ਕੰਮ ਕੀਤਾ ਜੀ, ਵੈਲਵਟ ਬਾਟਮ ਦੇ ਉੱਪਰ ਵਰਕ ਕੀਤਾ ਹੈਗਾ। ਠੀਕ ਹੈ ਜੀ। ਤੇ ਇਸ ਤੋਂ ਬਾਅਦ ਆਪਾਂ ਦੁਪੱਟੇ ਦੇ ਉੱਪਰ ਵਿੱਚ ਡਾਟਸ ਪਾਏ ਨੇਗੇ, ਬਹੁਤ ਹੀ ਪਿਆਰਾ ਜਿਹਾ ਆਪਾਂ ਦੁਪੱਟਾ ਤਿਆਰ ਕੀਤਾ ਹੈਗਾ। ਇਦਾਂ ਇਹ ਵਾਲੇ ਸੂਟ ਦੀ ਲੁੱਕ ਹੈਗੀ। ਇਹਨੂੰ ਤੁਸੀਂ ਕੋਈ ਵੀ ਕਲਰ ਦੇ ਉੱਪਰ ਰੈਡੀ ਕਰਾ ਸਕਦੇ ਹੋ, ਸੇਮ ਕਰਾਉਣਾ ਚਾਹੁੰਦੇ ਹੋ ਸੇਮ ਕਰਾ ਸਕਦੇ ਹੋ। ਸੂਟ ਪਸੰਦ ਆਇਆ ਹੋਇਆ ਤਾਂ ਆਰਡਰ ਦੇ ਸਕਦੇ ਹੋਗੇ। ਉਮੀਦ ਆ ਅੱਜ ਵਾਲੇ ਸੂਟ ਤੁਹਾਨੂੰ ਪਸੰਦ ਆਏ ਹੋਣਗੇ। ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ। ਸਤਿ ਸ਼੍ਰੀ ਅਕਾਲ ਜੀ।